ਪੰਜਾਬ ਦੇ Ferozepur ਜ਼ਿਲ੍ਹੇ ਦੇ ਵਿੱਚ ਅੱਜ ਸਵੇਰ ਤੋਂ ਭਾਰੀ ਬਰਸਾਤ ਦੇ ਕਾਰਨ ਸੜਕਾਂ ਤੇ ਇਲਾਕਿਆਂ 'ਚ ਪਾਣੀ ਖੜਾ ਹੋ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨੌਕਰੀ ਤੇ ਜਾਣ ਵਾਲੇ ਲੋਕਾਂ ਤੇ ਸਕੂਲ ਤੇ ਜਾਣ ਵਾਲੇ ਬੱਚਿਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਜੇਕਰ ਗਰਮੀ ਦੀ ਗੱਲ ਕੀਤੀ ਜਾਵੇ ਤਾਂ ਗਰਮੀ ਤੋਂ ਲੋਕਾਂ ਨੂੰ ਕਾਫੀ ਰਾਹਤ ਮਿਲੀ ਹੈ। ਉਧਰ ਹੀ Ferozepur ਦੇ ਲੋਕਾਂ ਨੇ ਕਿਹਾ ਕਿ ਗਰਮੀ ਤੋਂ ਰਾਹਤ ਮਿਲੀ ਹੈ, ਬੱਦਲਵਾਈ ਹਜੇ ਵੀ Ferozepur ਦੇ ਵਿੱਚ ਛਾਈ ਹੋਈ ਹੈ। ਭਾਰੀ ਬਰਸਾਤ ਦੇ ਕਾਰਨ ਸੀਵਰੇਜ ਸਿਸਟਮ ਦੀ ਪੋਲ ਵੀ ਖੁੱਲ ਕੇ ਸਾਹਮਣੇ ਆਈ ਹੈ। ਲੋਕਾਂ ਦਾ ਕਹਿਣਾ ਹੈ ਕਿ ਸੀਵਰੇਜ ਦੀ ਸਫਾਈ ਪਹਿਲਾਂ ਤੋਂ ਹੀ ਕਰਵਾਈ ਜਾਵੇ, ਪਰ ਅਜਿਹਾ ਨਹੀਂ ਹੋ ਰਿਹਾ, ਜਿਸ ਦੇ ਕਾਰਨ ਹੁਣ ਮੁਸ਼ਕਲ ਉਹਨਾਂ ਨੂੰ ਆ ਰਹੀ ਹੈ ਤੇ ਖੱਜਲ ਖੁਆਰ ਹੋਣਾ ਪੈ ਰਿਹਾ ਹੈ।
ਅੱਜ Ferozepur ਦੇ ਵਿੱਚ ਕਿੰਨੀ ਕੁ ਬਾਰਿਸ਼ ਹੋਈ ਹੈ?
ਅੱਜ ਬੜੀ ਹੀ ਗਰਮੀ ਤੋਂ ਰਾਹਤ ਮਿਲੀ, ਬੜੇ ਦਿਨਾਂ ਤੋਂ ਬਾਅਦ ਜਿਹੜਾ ਬਰਸਾਤ ਹੋਈ ਹੈ, ਪਹਿਲੀ ਬਰਸਾਤ ਹੋਈ ਹੈ ਔਰ ਪਹਿਲੀ ਬਰਸਾਤ ਦੇ ਨਾਲ ਹੀ ਆਪ ਜੀ ਸਾਰੇ ਸ਼ਹਿਰ ਦਾ ਹਾਲ ਦੇਖ ਸਕਦੇ ਹੋ ਕਿ Ferozepur ਦੇ ਵਿੱਚ ਜਿਹੜਾ ਕਿ ਪਾਣੀ ਇੰਨਾ ਨਾ ਖੜੇ ਹੋਣਾ, ਉਹ ਤੁਹਾਨੂੰ ਸਾਰੀ ਇਸ ਗੱਲ ਦਾ ਪੋਲ ਖੋਲ੍ਹਦਾ ਹੈ ਕਿ ਸਾਡਾ ਸੀਵਰੇਜ ਸਿਸਟਮ ਜਿਹੜਾ ਹੈਗਾ ਇੱਥੇ ਸੀਵਰੇਜ ਦਾ, ਉਹ ਕਿੰਨਾ ਕੁ ਐਕਟਿਵ ਹੈ। ਉਹ ਪਾਣੀ ਸੁਬਾਹ ਦਾ ਖੜਾ ਹੋਇਆ ਔਰ ਲੋਕੀ ਬਹੁਤ ਪਰੇਸ਼ਾਨ ਨੇ ਜਿਹੜੇ ਨੌਕਰੀਆਂ ਤੇ ਜਾਂਦੇ ਪਏ ਨੇ ਜਾਂ ਜਿਹੜੇ ਬੱਚੇ ਸਕੂਲ ਜਾ ਰਹੇ ਸੀਗੇ। ਔਰ ਦੇਖੋ ਕਿੰਨੇ ਕਿੰਨੇ ਪਾਣੀ ਦੇ ਵਿੱਚੋਂ ਸਾਹਮਣੇ ਗਲੀ ਦੇ ਵਿੱਚ ਤੋਂ ਲੈ ਕੇ ਮੈਗਜ਼ੀਨ ਗੇਟ ਤੱਕ ਪਾਣੀ ਕਿੰਨਾ ਹੈ, ਜਿਸ ਤੱਕ ਕਿ ਤੁਸੀਂ ਦੇਖ ਰਹੇ ਹੋ ਬੜੀ ਦੂਰ ਤੱਕ ਹੋਰ ਵੀ ਬੜੇ ਮੁਹੱਲਿਆਂ ਦੇ ਵਿੱਚ ਪਾਣੀ ਹੈ। ਇਹ ਸਿਰਫ ਸਾਡੇ ਸ਼ਹਿਰ ਦਾ ਦਿਖਾਉਂਦਾ ਹੈ ਕਿ ਸੀਵਰੇਜ ਸਿਸਟਮ ਜਿਹੜਾ ਹੈਗਾ ਕਿ ਉਹ ਬਿਲਕੁਲ ਉਹਨੂੰ ਸਫਾਈ ਨਹੀਂ ਕੀਤੀ ਗਈ ਔਰ ਸੀਵਰੇਜ ਸਿਸਟਮ ਦੇ ਵਿੱਚ ਜਿਹੜੇ ਕਿ ਠੇਕੇਦਾਰ ਇਹਨਾਂ ਨਾਲ ਪੈਸਾ ਲੈ ਰਹੇ ਨੇ, ਉਹਨਾਂ ਨੇ ਅੱਜ ਤੱਕ ਕਦੀ ਕਈ ਗਲੀ ਮੁਹੱਲੇ ਜਾਂ ਕਿਸੇ ਪਾਸੇ ਵੀ ਆ ਕੇ ਸਫਾਈ ਦਾ।
ਗਰਮੀ ਤੋਂ ਕਿੰਨੀ ਕੁ ਰਾਹਤ ਮਿਲੀ ਹੈ?
ਗਰਮੀ ਤੋਂ ਰਾਹਤ ਤਾਂ ਚਲੋ ਦੇਖੋ ਹੁਣ ਦਾ ਫੋਰ ਦਾ ਟਾਈਮਿੰਗ ਤਾਂ ਜਿਹੜਾ ਹੈਗਾ ਇੱਕ ਦੋ ਦਿਨ ਤਾਂ ਬੜੇ ਅੱਛੇ ਲੰਘਣਗੇ, ਬਾਕੀ ਪਰਮਾਤਮਾ ਦੇ ਉੱਤੇ ਹੱਥ ਵੱਸ ਵਿੱਚ ਹੈ ਕਿ ਮੀਂਹ Ferozepur ਦੇ ਵਿੱਚ ਕਰਮਾਂ 'ਚ ਹੈਗਾ ਔਰ ਕਿ ਨਹੀਂ ਹੈਗਾ।
ਪਹਿਲੇ ਵੀ ਘਣੇ ਬੱਦਲ ਛਾਏ ਹੋਏ ਨੇ।
ਘਣੇ ਬੱਦਲ ਛਾਏ, ਦੇਖੋ ਇਹ ਇੱਥੇ Ferozepur 'ਚ ਹੀ ਵਸਣੇ ਜਾਂ ਹੋਰ ਜਾ ਕੇ ਕਿਤੇ ਕਿਤੇ ਕਿਸੇ ਦਾ ਹੋਰ ਵੀ ਘਰ ਪਰਮਾਤਮਾ ਨੇ ਭਰਨਾ ਹੈ।
ਕਾਫੀ ਦੇਰ ਤੋਂ Ferozepur 'ਚ ਬਾਰਿਸ਼ ਨਹੀਂ ਹੋ ਰਹੀ ਸੀ, ਆਲੇ ਦੁਆਲੇ ਹੋ ਰਹੀ।
ਬਿਲਕੁਲ ਜੀ, ਇੱਕ ਬੜਾ ਇਹ ਵੀ ਚਿੰਤਾ ਦਾ ਵਿਸ਼ੇ ਰਿਹਾ ਹੈ। ਸੋਚਦੇ ਰਹੇ ਹਾਂ ਕਿ Ferozepur ਦੇ ਆਲੇ ਦੁਆਲੇ ਤਾਂ ਬਾਰਿਸ਼ ਬੜੀ ਹੁੰਦੀ ਰਹੀ ਹੈ ਕਿ Ferozepur 'ਚ ਬਾਰਿਸ਼ ਕਿਉਂ ਨਹੀਂ ਹੋ ਰਹੀ, ਲੇਕਿਨ ਫਿਰ ਜਦੋਂ ਦੇਖੀਦਾ ਕਿ ਸਾਇੰਸਦਾਨਾਂ ਨੇ ਜਿਹੜਾ ਬੋਲਿਆ ਸੀਗਾ ਕਿ ਸਿਸਟਮ ਜਿਹੜਾ ਹੈਗਾ ਕਿ ਨੇਚਰ ਦਾ ਸਿਸਟਮ ਜਿਹੜਾ ਹੈਗਾ ਕਿ ਉਹ ਡਾਵਾਂਡੋਲ ਹੋ ਰਿਹਾ, ਜਿਹੜੀ ਕਿ ਸਾਡੇ ਕੁਝ ਪੋਲੂਸ਼ਨ ਕਾਰਨ ਜਾਂ ਕਿੱਦਾਂ ਵੀ ਹੈ, ਸਮਝ ਲਓ ਤੁਸੀਂ ਇਸ ਗੱਲ ਨੂੰ, ਜਿਹੜਾ ਕਿ ਉਹਦੇ ਜਿਹੜੇ ਰਿਐਕਸ਼ਨਸ ਨੇ ਉਹ ਦੇਖਣ ਨੂੰ ਮਿਲਦੇ ਪਏ ਨੇ।
ਕੀ ਨਾਮ ਹੈ ਸਰ ਤੁਹਾਡਾ ਪੂਰਾ?
ਮੇਰਾ ਨਾਮ ਜੀ ਰਾਜੀਵ ਕਪੂਰ ਹੈ।